ਔੜ 'ਚ ਭਾਰੀ ਗਿਣਤੀ 'ਚ ਪਹੁੰਚੇ ਪੁਲਿਸ ਮੁਲਾਜ਼ਮ, ਕੀ ਖਾਲੀ ਰਹਿ ਗਿਆ ਸਰਚ ਅਭਿਆਨ? ਨਸ਼ਾ ਤਸਕਰ ਘਰਾਂ ਨੂੰ ਜਿੰਦਰੇ ਮਾਰ ਕੇ ਰਹੇ ਫਰਾਰ। ਅੱਜ ਅਚਾਨਕ ਹੀ ਭਾਰੀ ਗਿਣਤੀ 'ਚ ਪੁਲਿਸ ਜਦੋਂ ਔੜ ਪਹੁੰਚੀ ਤਾਂ ਲੱਗ ਰਿਹਾ ਸੀ ਕਿ ਅੱਜ ਨਸ਼ਾ ਤਸਕਰਾਂ ਦੀ ਖੈਰ ਨਹੀਂ, ਪਰ ਜਦੋਂ ਪੰਜਾਹ ਦੇ ਕਰੀਬ ਆਏ ਪੁਲਿਸ ਮੁਲਾਜ਼ਮਾਂ ਨੂੰ ਦੋ ਘੰਟੇ ਖੜਨ ਤੋਂ ਬਾਅਦ ਪਰਤਣਾ ਪਿਆ। ਇਸ ਸਰਚ ਅਭਿਆਨ ਨੂੰ ਗੁਪਤ ਰੱਖਿਆ ਗਿਆ ਸੀ, ਫਿਰ ਵੀ ਨਸ਼ਾ ਤਸਕਰ ਜਿੰਦਰੇ ਘਰਾਂ ਦੇ ਗੇਟਾਂ ਨੂੰ ਮਾਰ ਕੇ ਫਰਾਰ ਹੋ ਗਏ ਸਨ। ਤੁਸੀਂ ਦੇਖ ਰਹੇ ਹੋ ਔੜ ਤੋਂ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਰਿਪੋਰਟ।
News Reader Punjab ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੱਤਰਕਾਰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਨਾਲ ਨੇ ਅਸ਼ੋਕ ਦੁੱਗਲ। ਇਸ ਵੇਲੇ ਜਿਹੜਾ ਔੜ ਤੇ ਗੁਰਾਪੜ, ਇਹਨਾਂ ਪਿੰਡਾਂ ਦੀ ਇਹ ਹੱਦ ਦੇ ਵਿੱਚ ਅਸੀਂ ਖੜੇ ਹਾਂ ਤੇ ਇੱਥੇ ਜਿਹੜੇ ਜ਼ਿਆਦਾਤਰ ਘਰਾਂ ਨੂੰ ਇਸ ਵੇਲੇ ਜੰਦਰੇ ਲੱਗੇ ਹੋਏ ਆ। ਮੈਂ ਭਾਜੀ ਨੂੰ ਕਹੂੰਗਾ ਵੀ ਜੰਦੇ ਲੱਗੇ ਦਿਖਾਓ ਕਿ ਘੱਟੋ ਘੱਟ ਵੀ ਦਸ ਕੇ ਪੰਦਰਾਂ ਘਰਾਂ ਨੂੰ ਜੰਦੇ ਲੱਗੇ ਹੋਏ ਆ। ਇਹ ਜੰਦਿਆਂ ਦਾ ਕਾਰਨ ਜਿਹੜਾ ਆ ਉਹ ਇਹ ਹੈ ਵੀ ਅੱਜ ਪੁਲਿਸ ਦੇ ਵੱਲੋਂ ਕਾਸੋ ਅਭਿਆਨ, ਜਿਹੜੀ ਸਮਗਲਰਾਂ ਦੀ ਚੈਕਿੰਗ, ਨਸ਼ਾ ਤਸਕਰਾਂ ਦੇ ਘਰਾਂ ਦੀ ਚੈਕਿੰਗ ਤੇ ਤਲਾਸ਼ੀ ਅਭਿਆਨ ਜਿਹੜੀ ਕੀਤੀ ਜਾਂਦੀ ਆ। ਤੇ ਉਹ ਜਿਹੜੀ ਵੱਡੀ ਗੱਲ ਇਹ ਹੈ ਵੀ ਜਿਹੜੇ ਇਹ ਨਸ਼ਾ ਤਸਕਰ ਆ, ਇਹਨਾਂ ਨੂੰ ਇਹ ਸੂਚਨਾ ਕਿ ਪੁਲਿਸ ਨੇ ਚ- ਤਲਾਸ਼ੀ ਅਭਿਆਨ ਕਰਨਾ ਆ, ਉਹ ਸੂਚਨਾ ਪਹਿਲਾਂ ਹੀ ਮਿਲ ਜਾਂਦੀ ਆ ਤੇ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਉਹ ਜੰਦਰੇ ਲਾ ਕੇ ਰਫੂ ਚੱਕਰ ਹੋ ਜਾਂਦੇ ਆ। ਇਹ ਇੱਕ ਵੱਡਾ ਸਵਾਲ ਸਰਕਾਰ ਦੇ ਲਈ। ਦੂਜੀ ਗੱਲ ਜਿਹੜੀ ਵੱਡੀ ਹੈ ਵੀ ਦਿੱਲੀ ਦੀ ਹਾਰ ਤੋਂ ਬਾਅਦ ਜਿਹੜਾ ਸਰਕਾਰ ਨੇ ਦੇਖਿਆ ਆ ਕਿ ਪੰਜਾਬ ਦੇ ਵਿੱਚ ਵੀ ਆਪਣੀ ਛਵੀ ਨੂੰ ਸੁਧਾਰਿਆ ਜਾਵੇ ਤੇ ਉਸ ਛਵੀ ਨੂੰ ਸੁਧਾਰਨ ਦੇ ਲਈ ਜਿਹੜੀ ਕੱਲ ਉਹਨਾਂ ਨੇ ਐਸਐਸਪੀ ਤੇ ਡੀਸੀ ਨਾਲ ਮੀਟਿੰਗ ਕੀਤੀ ਹੈ ਸਰਕਾਰ ਨੇ, ਉਸ ਮੀਟਿੰਗ ਤੋਂ ਬਾਅਦ ਜਿਹੜਾ ਅੱਜ ਦਾ ਇਹ ਸਰਚ ਆਪਰੇਸ਼ਨ ਆ ਪੂਰੇ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ ਆ। ਤੇ ਅਸੀਂ ਦੇਖਾਂਗੇ ਵੀ ਕਿਹੜੇ ਅਫਸਰ ਸਾਹਿਬਾਨ ਆਉਂਦੇ ਆ ਤੇ ਕੀ ਕਹਿੰਦੇ ਆ ਇਸ ਮਾਮਲੇ ਦੇ ਵਿੱਚ ਆ ਕੇ। ਅਸੀਂ ਦੇਖ ਸਕਦੇ ਆ ਕਿ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਖੜੀ ਆ। ਕਿਸ ਅਫਸਰ ਸਾਹਿਬਾਨ ਦੀ ਉਡੀਕ ਕੀਤੀ ਜਾ ਰਹੀ ਆ ਇੱਥੇ ਤਲਾਸ਼ੀ ਅਭਿਆਨ ਕਰਨ ਦੇ ਲਈ, ਉਸ ਚੀਜ਼ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਹੋਇਆ ਆ। ਤੇ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਆਉਂਦਾ ਆ ਇੱਥੇ ਤੇ ਇਹਨਾਂ ਜੰਦਿਆਂ ਦੀ ਜਿਹੜੀ ਕਹਾਣੀ ਆ ਉਹ ਸੁਲਝਦੀ ਆ ਕਿ ਨਹੀਂ।
ਕਿ ਘੱਟੋ ਘੱਟ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ, ਇੱਕ ਐਸਪੀ, ਇੱਕ ਡੀਐਸਪੀ ਤੇ ਦੋ ਐਸਐਚਓ ਇਸ ਜਗ੍ਹਾ ਤੇ ਮੌਜੂਦ ਸੀਗੇ, ਜਿਨ੍ਹਾਂ ਨੇ ਅੰਦਰ ਜਾ ਕੇ ਜਿਹੜੇ ਜੰਦਰੇ ਮਾਰੇ ਹੋਏ ਘਰ ਆ, ਜੰਦਰੇ ਮਾਰੇ ਹੋਏ ਘਰਾਂ ਨੂੰ ਬਾਹਰੋਂ ਬਾਹਰ ਦੇਖ ਕੇ ਉਹਦਾ ਸਰਚ ਆਪਰੇਸ਼ਨ ਕਰਨਾ ਸੀਗਾ ਤੇ ਉਹ ਕੋਈ ਜਿਹੜੇ ਜਿਸ ਬ- ਉੱਚ ਅਧਿਕਾਰੀ ਨੇ ਇੱਥੇ ਪਹੁੰਚਣਾ ਸੀਗਾ, ਉਹ ਨਹੀਂ ਪਹੁੰਚ ਸਕੇ, ਜਿਸ ਕਰਕੇ ਇਹ ਸਰਚ ਅਭਿਆਨ ਜਿਹੜਾ ਆ ਦੋ ਘੰਟੇ ਪੁਲਿਸ ਮੁਲਾਜ਼ਮ ਦੇ ਖੜਨ ਤੋਂ ਬਾਅਦ ਖਤਮ ਹੋ ਗਿਆ ਜਾਂ ਜਾਪਦਾ ਆ। ਤੇ ਉਹ ਜਿਹੜੇ ਜੰਦਰੇ ਲੱਗਿਆ ਵਾਲੀ ਕਹਾਣੀ ਆ, ਉਹ ਵਿੱਚੇ ਰਹਿ ਗਈ, ਕਿਉਂਕਿ ਉਹ ਇੱਕ ਸਵਾਲ ਕਰਨਾ ਸੀ ਉੱਚ ਅਧਿਕਾਰੀਆਂ ਨੂੰ ਕਿ ਇਹਨਾਂ ਬੰਦਿਆਂ ਨੂੰ ਉਹ ਇਨਫੋਰਮੇਸ਼ਨ, ਉਹ ਸੂਚਨਾ ਕਿੱਥੋਂ ਮਿਲ ਜਾਂਦੀ ਆ ਕਿ ਪੁਲਿਸ ਨੇ ਇਸ ਜਗ੍ਹਾ ਤੇ ਆ ਕੇ ਸਰਚ ਅਭਿਆਨ ਕਰਨਾ ਆ। ਮੈਂ ਤੁਹਾਡਾ ਆਪਣਾ ਹਰਵਿੰਦਰ ਸਿੰਘ, ਮੇਰੇ ਨਾਲ ਨੇ ਅਸ਼ੋਕ ਦੁੱਗਲ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।